ਸੰਜੂ ਉਸਤਾਦ, ਤੂੰ ਬੰਦਾ ਫੁੱਦੂ ਨਿਕਲਿਆ।
ਕੀ ਹੋਇਆ? ਮੈਂ ਕੀ ਕੀਤਾ? ਕਿਹੜਾ ਬੰਦਾ ਯਾਰ ਤੂੰ?
ਉਸਤਾਦ, ਮੈਨੂੰ ਰੋਟੀ ਕਿਹਨੇ ਦੇਣੀ ਐ?
ਓਏ ਤੈਨੂੰ ਦੇ ਦੇਣੀ ਏ ਕੰਜਰ ਦਿਆ, ਅੰਗਹੀਣ ਬੰਦਾ, ਤਰਸ ਕਰਕੇ ਦੇ ਦੇਣੀ ਏ ਤੈਨੂੰ।
ਲਿਆਉਣਾ ਮੰਗ ਕੇ ਮੈਨੂੰ ਅਸ਼ੀਰਵਾਦ ਦੇ।
ਅਸ਼ੀਰਵਾਦ ਨੂੰ ਤੂੰ ਬੜੀ ਜੰਗ 'ਚ ਚੱਲਿਆ, ਲਿਆ ਲਿਆ ਜੇ ਢਿੱਡ ਭਰਨਾ ਤਾਂ।
ਮੈਂ ਤਾਂ ਰੋਟੀ ਆਪ ਭੁੱਖਾ ਮਰੀ ਜਾਂਦਾ, ਮੇਰੇ ਤਾਂ ਆਪ ਦੀ ਬਹੂ ਵਗ ਗਈ।
ਬਹੂ ਭੱਜ ਗਈ ਤੇ
ਫੇਰ ਆਪਾਂ ਕਿੱਥੋਂ ਲਿਆ ਕੇ ਦੇ ਦਈਏ?
ਉਹ ਦੁਖੀ ਬੈਠਾ ਹੈਗਾ। ਉਸਤਾਦ ਖੜ ਜਾ, ਖੜ ਜਾ, ਮੈਂ ਗੱਟਾ ਲਿਆ, ਮੈਂ ਉਸਤਾਦ ਗੱਟਾ ਲਿਆ। ਮੈਨੂੰ ਲੱਗਦਾ ਸ਼ਾਇਦ ਉਸਤਾਦ ਨੂੰ ਪਤਾ ਲੱਗ ਗਿਆ।
ਆ ਜਾ, ਆ ਜਾ ਛੇਤੀ,
ਉਸਤਾਦ, ਹੁਣ ਤੈਨੂੰ ਕੀ ਹੋ ਗਿਆ?
ਮੇਰਾ ਸਿਰ ਗਰਮ ਹੋ ਗਿਆ,
ਉਸਤਾਦ, ਤੂੰ ਟਿੰਡ ਤਾਂ ਕਢਾ ਰੱਖੀ ਹੈ, ਤਿਰਛੀਆਂ ਕਿਰਨਾਂ ਤੇਰੇ ਇੱਥੇ ਪੈਂਦੀਆਂ ਨੇ ਸਿਰ ਤੇ।
ਰੇਡੀਏਟਰ ਗਰਮ ਹੋ ਗਿਆ, ਪਾਣੀ ਮਾਰ ਸਿਰ 'ਚ।
ਦੇਖ ਕੇ ਆਵਾਂ ਯਾਰ, ਬਹੁਤ ਟਾਈਮ ਹੋ ਗਿਆ, ਹੁਣ ਤਾਂ ਕੱਛੂ ਫੜਦਾ ਹੋਊ ਉਹਨਾਂ ਨੇ। ਮੈਂ ਤਾਂ ਰਿਸ਼ਤੇਦਾਰ ਵੀ ਫੋਨ ਲਾਈ ਜਾਂਦੇ ਆ, ਹੁਣ ਤਾਂ ਦੇਖ ਕੇ ਆਉਂਦੇ ਆ। ਉਹ ਤਾਂ ਹੈ ਨਹੀਂ, ਉਹ ਮੈਨੂੰ ਲੱਗਦਾ ਭੱਜ ਗਏ। ਮੈਂ ਤਾਂ ਬੁੜੀਆਂ ਦੇ ਘਰੇ ਚਾਹ ਵੀ ਧਰਾਤੀ ਸੀ ਯਾਰ, ਉਹ ਤਾਂ ਪਰਾਂ ਵਾਲੀ ਸਾਈਡ ਵੀ ਨਹੀਂ ਹੈਗੇ। ਚੱਲ ਦੇਖ ਕੇ ਆਉਣਾ, ਪਿੰਡ 'ਚ ਕਿਸੇ ਪਾਸੇ ਹੋਰ ਵਗ ਗਏ ਹੋਣਗੇ।
ਸੰਜੂ ਉਸਤਾਦ, ਤੂੰ ਬੰਦਾ ਫੁੱਦੂ ਨਿਕਲਿਆ।
ਕੀ ਹੋਇਆ? ਮੈਂ ਕੀ ਕੀਤਾ?
ਤੇ ਮੇਰੇ ਬੁੜੇ ਜੇ ਨੇ ਗੜਾਸਾ ਮਾਰਿਆ, ਕੀ ਮਾਰਦੇ ਹੁੰਦੇ ਆ ਉਹ ਖੁੰਡਾ ਜਾ,
ਕੀ ਮਾਰਿਆ ਤੇਰੇ? ਖੂੰਡੇ ਨਾਲ ਫੇਰ ਕੀ ਹੋ ਗਿਆ ਤੈਨੂੰ?
ਤੇ ਤੂੰ ਭੱਜ ਗਿਆ ਛੱਡ ਕੇ ਮੈਨੂੰ।
ਓਏ ਤੂੰ ਸਿੱਟੇਗਾ ਯਾਰ, ਆਪਦੀ ਤਾਂ ਲੱਤ ਟੁੱਟੀ ਆ, ਮੇਰੀਆਂ ਵੀ ਤੜਾਏਗਾ।
ਉਸਤਾਦ, ਮੇਰਾ ਤਾਂ ਨਾਂ ਵੀ ਗਿਆ।
ਰੋਕ ਲੈ ਯਾਰ, ਤੁਰ ਕੇ ਚੱਲਦੇ ਆ, ਤੂੰ ਮੈਨੂੰ ਇੱਥੇ ਪਾਣੀ 'ਚ ਸਿੱਟੇਗਾ ਅੱਗੇ। ਕਿਹੜਾ ਬੰਦਾ ਯਾਰ ਤੂੰ?
ਉਸਤਾਦ, ਤੂੰ ਬਾਹਰ ਦੇਤਾ ਸਾਰਾ ਇੱਥੇ।
ਸਾਈਕਲ ਨਹੀਂ ਚੱਲਦਾ ਤੇਰੇ ਤੋਂ ਇੱਕ।
ਉਸਤਾਦ, ਮੇਰੀ ਤਾਂ ਦੂਜੀ ਵੀ ਤੋੜ ਦੇਣੀ ਸੀ ਬੁੜੇ ਨੇ।
ਚੱਲ ਤੂੰ ਪਰਾਂ ਹੋ, ਆ ਜਾ, ਉੱਥੇ ਕੱਛੂ ਕੁਛੂ ਫੜਾਂਗੇ ਕੋਈ।
ਉਸਤਾਦ, ਉਹ ਬੁੜਾ ਜਿਹਾ ਨਾ ਪੈ ਜੇ ਫੇਰ ਆਪਣੇ ਮਗਰ।
ਕਿਧਰੇ ਨਹੀਂ ਪੈਂਦਾ ਬੁੜਾ ਜਾ, ਤੂੰ ਐਂ ਕਰੀ, ਮੈਂ ਤਾਂ ਕਹਿਣਾ ਤੂੰ ਲੰਗ ਤਾਂ ਮਾਰ ਦਈ ਆ, ਆਪਾਂ ਇਸ ਪਿੰਡ ਦੇ ਸਰਪੰਚ ਨੂੰ ਕਹਿ ਕੇ ਤੇਰੀ ਪੈਨਸ਼ਨ ਬਣਾ ਦਿੰਨੇ ਆ।
ਸਰਪੰਚ ਤੇਰੀ ਭੂਆ ਦਾ ਮੁੰਡਾ ਹੈ।
ਓਏ ਭੂਆ ਦਾ ਮੁੰਡਾ ਨਹੀਂ, ਮੇਰੀ ਪਹੁੰਚ ਤੈਨੂੰ ਪਤਾ ਨਹੀਂ, ਭਗਵੰਤ ਮਾਨ ਤੱਕ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕੱਛੂ ਫੜ ਕੇ ਦਿੰਦਾ ਰਿਹਾ ਮੈਂ।
ਉਸਤਾਦ, ਤੂੰ ਬਾਹਲੇ ਵੱਡੇ ਨਹੀਂ ਛੱਡਣ ਲੱਗ ਗਿਆ।
ਓਏ ਤੂੰ ਆ ਜਾ, ਤੂੰ ਦੇਖਦਾ ਤਾਂ ਜਾਈਂ, ਅੱਜ ਆਪਾਂ ਕਰਾਂਗੇ ਫਿਰ ਵੱਡਾ ਵੱਡਾ ਕੰਮ ਕਰਾਂਗੇ, ਕੱਛੂ ਫੜਾਂਗੇ ਵੱਡੇ ਵੱਡੇ।
ਉਸਤਾਦ, ਤੂੰ ਮੇਰੇ ਅੱਗੇ ਵੀ ਖੁੰਡਾ ਪਵਾ ਦਿਆ ਕੱਲ।
ਤੂੰ ਐਂ ਕਰ ਫਿਰ, ਆ ਗੱਟਾ ਜਿਹਾ ਫੜ ਕੰਜਰ ਦਿਆ, ਉਹੀ ਤੁਰਿਆ ਜਾਨਾ ਖਾਲੀ, ਮੈਨੂੰ ਵਜਨ ਚਕਾਈ ਰੱਖਦਾ। ਆ ਜਾ, ਉੱਥੇ ਅੱਗੇ ਬਹਿਣੇ ਆ ਕਿਸੇ ਟੋਬੇ ਤੇ।
ਉਸਤਾਦ, ਮੈਂ ਤੈਨੂੰ ਕੀ ਉਸਤਾਦ ਧਾਰਿਆ, ਤੂੰ ਮੈਨੂੰ ਭੁੱਖਾ ਮਾਰ ਰੱਖਿਆ ਗਾ।
ਮੈਂ ਤਾਂ ਕਹਿਣਾ ਯਾਰ ਪਹਿਲਾਂ ਦੋ ਚਾਰ ਕੱਛੂ ਫੜ ਕੇ ਵੇਚ ਕੇ ਤੇ ਤੇਰਾ ਆਪਰੇਸ਼ਨ ਨਾ ਕਰਾ ਦਈਏ ਗੋਡੇ ਦਾ।
ਉਸਤਾਦ, ਇਹ ਤਾਂ ਤੂੰ ਪੁੰਨ ਹੀ ਖੱਟ ਲੈ ਫਿਰ।
ਚੱਲ ਦੇਖਦੇ ਆ, ਆ ਜਾ ਫਿਰ।
ਓਏ ਲਾਂਗੜਿਆ ਜਿਹਾ, ਆ ਜਾ ਯਾਰ, ਤੁਰ ਪਾ ਅੱਗੇ।
ਉਸਤਾਦ, ਮੈਂ ਥੱਕ ਗਿਆ ਤੇ ਮੈਨੂੰ ਕਿਤੇ ਦਮ ਦਵਾ ਦੇ।
ਦਮ ਦਵਾ ਦੇ ਤੈਨੂੰ, ਤੂੰ ਤਾਂ ਥੋੜਾ ਜਿਹਾ ਨਹੀਂ ਤੁਰਦਾ, ਉਹਦੀ ਥੱਕ ਜਾਨਾ, ਕਿਹੜਾ ਕੱਛੂ ਫੜੇਗਾ ਤੂੰ? ਆ ਜਾ, ਇੱਥੇ ਬਹਿਣੇ ਆ ਫਿਰ।
ਉਸਤਾਦ, ਤੂੰ ਭੁੱਖਾ ਮਾਰਤਾ ਮੈਨੂੰ।
ਮਾਰਤਾ ਤੈਨੂੰ ਭੁੱਖਾ, ਪਹਿਲਾਂ ਤਾਂ ਬੜਾ ਤੂੰ ਰਾਜਿਆਂ ਦੇ ਜੰਮਿਆ ਹੋਇਆ, ਪਤਾ ਨਹੀਂ ਕੰਜਰ ਦਾ ਕੀ ਕਰੀ ਜਾਂਦਾਗਾ। ਇੱਥੋਂ ਖਾ ਲਾ ਕੋਈ ਮਗਰਿਆਈ ਫੜ ਕੇ ਜੇ ਬਾਹਲੀ ਭੁੱਖ ਲੱਗੀ ਆ ਤੈਨੂੰ।
ਉਸਤਾਦ, ਕੱਛੂ ਛੱਡ, ਕੋਈ ਬਿੱਲਾ ਬੁੱਲੀ ਖਵਾ ਦੇ ਅੱਜ।
ਬਿੱਲਾ ਬੁੱਲਾ ਨਹੀਂ, ਮੇਰੀ ਗੱਲ ਸੁਣ ਇੱਕ, ਉਰੇ ਬੈਠ ਪਹਿਲਾਂ ਤਾਂ। ਐਂ ਕਰ ਤੂੰ, ਮੈਂ ਤਾਂ ਕਹਿਣਾ ਭੁੱਖ ਮੈਨੂੰ ਵੀ ਲੱਗੀ ਪਈ ਆ ਤੇ ਤੂੰ ਰੋਟੀ ਮੰਗ ਕੇ ਲਿਆ ਪਿੰਡ ਚੋਂ।
ਉਸਤਾਦ, ਮੈਨੂੰ ਰੋਟੀ ਕਿਹਨੇ ਦੇਣੀ ਆ?
ਓਏ ਤੈਨੂੰ ਦੇ ਦੇਣਗੇ ਕੰਜਰ ਦਿਆ, ਅੰਗਹੀਣ ਬੰਦਾ, ਤਰਸ ਕਰਕੇ ਦੇ ਦੇਣਗੇ ਤੈਨੂੰ।
ਉਸਤਾਦ, ਤੂੰ ਮੇਰੇ ਕੱਲ ਵੀ ਪਵਾਤੀਆਂ, ਪਾਪ ਭੱਜ ਗਿਆ।
ਕਿੱਥੋਂ ਭੱਜਿਆ ਯਾਰ? ਮੇਰੇ ਵੀ ਫਿਰ ਬਾਬਾ ਖੁੰਡਾ ਮਾਰਦਾ, ਫੇਰ ਕੀ ਹੋ ਗਿਆ? ਯਾਰੀ ਦੋਸਤੀ ਨਹੀਂ ਤੇਰੇ ਪੈ ਗਿਆ ਜੇ ਇੱਕ।
ਉਸਤਾਦ, ਡਾਕਟਰ ਨੇ 50 ਰੁਪਏ ਮੰਗ ਲਏ ਪੱਟੀ ਕਰਾਈ ਦੇ।
ਕੰਜਰ ਦਿਆ, ਤੂੰ ਤਾਂ ਉਂਗਲ ਵੀ ਵਢਾਈ ਫਿਰਦਾ, ਕਿਹੜਾ ਮੈਨੂੰ ਤਾਂ ਲੱਗਦਾ।
ਉਸਤਾਦ, ਉਹਨੇ ਖੁੰਡਾ ਮਾਰਿਆ ਉਸਤਾਦ।
ਕੋਈ ਗੱਲ ਨਹੀਂ, ਚੱਲ ਹੌਸਲਾ ਰੱਖਿਆ ਕਰ, ਕੱਛੂ ਦੀ ਸਿਰੀ ਤੈਨੂੰ ਖਵਾਵਾਂਗੇ ਫਿਰ।
ਉਸਤਾਦ, ਮੈਨੂੰ ਤਾਂ ਤੇਰੇ ਨਾਲ ਕਿੰਨੇ ਦਿਨ ਹੋ ਗਏ, ਮੈਨੂੰ ਕੁਝ ਵੀ ਨਹੀਂ ਖਵਾਇਆ, ਨਾ ਕੱਛੂ ਖਵਾਇਆ ਨਾ ਬਿੱਲਾ ਖਵਾਇਆ।
ਓਏ ਕੰਜਰ ਦਿਆ, ਮੈਨੂੰ ਆਏ ਆ, ਆਪਾਂ ਖਾਵਾਂਗੇ ਬਿੱਲਾ ਫੜ ਕੇ, ਉਹ ਕੱਛੂ ਤਾਂ ਆਪਾਂ ਵੇਚਣਾਗਾ, ਤੇਰਾ ਇਲਾਜ ਕਰਾਉਂਗਾ ਮੈਂ, ਪੈਸੇ ਇਕੱਠੇ ਕਰੀ ਜਾਨਾਗਾ।
ਉਸਤਾਦ, ਤੂੰ ਮੈਨੂੰ ਗੱਪੀ ਲੱਗਦਾ।
ਓਏ ਗੱਪੀ ਨਹੀਂ, ਤੂੰ ਐਂ ਕਰ ਫਿਰ, ਤੂੰ ਪਿੰਡ ਚੋਂ ਰੋਟੀਆਂ ਮੰਗ ਕੇ ਲੈ ਕੇ ਆ ਜਾਏਗਾ ਫਿਰ।
ਦੇ ਦੂ ਉਸਤਾਦ ਮੈਨੂੰ ਕੋਈ ਰੋਟੀ?
ਹਾਂ ਹਾਂ, ਦੇ ਦੇਣਗੇ, ਤੂੰ ਰੋਟੀ ਮੰਗ ਕੇ ਲੈ ਕੇ ਆ ਜਾ ਫਿਰ।
ਚਲੋ ਮੈਂ ਚੱਲਦਾ ਉਸਤਾਦ।
ਹਾਂ, ਤੂੰ ਰੋਟੀਆਂ ਲੈ ਕੇ ਆ।
ਲਿਆਉਣਾ ਮੰਗ ਕੇ, ਮੈਨੂੰ ਅਸ਼ੀਰਵਾਦ ਦੇ।
ਅਸ਼ੀਰਵਾਦ ਨੂੰ ਤੂੰ ਬੜੀ ਜੰਗ 'ਚ ਚੱਲਿਆ, ਲਿਆ ਲਿਆ ਜੇ ਢਿੱਡ ਭਰਨਾ ਤਾਂ ਦੋ ਰੋਟੀਆਂ ਫੜ ਕੇ।
ਉਸਤਾਦ, ਤੇ ਇਹ ਤਾਂ ਮੈਂ ਰੱਖ ਜਾਨਾ ਇੱਥੇ।
ਓਏ ਕੰਜਰ ਦਿਆ, ਕਈ ਵਾਰੀ ਕੋਈ ਦਾਣਾ ਗੱਫਾ ਪਾ ਦਿੰਦਾ ਗਾ, ਵਗ ਜਾ ਤੂੰ।
ਤੇ ਉਸਤਾਦ ਬੜਾ ਲਹੂ ਪੀਂਦਾ ਮੇਰਾ।
ਵਗ ਜਾ ਵਗ ਜਾ, ਲੰਘ ਜਾ, ਤੇਰਾ ਹੀ ਫਾਇਦਾ ਕਰਦਾ ਮੈਂ।
ਓਏ ਆ ਯਾਰ, ਕੱਛੂ ਵਾਲੇ ਨਹੀਂ ਲੱਗਦੇ, ਉਹਦੇ ਵਾਲੇ ਭੱਜ ਗਏ ਸੀਗੇ।
ਓ ਮੈਨੂੰ ਲੱਗਦਾ ਉਹਦੇ ਵਾਲਾ ਆਉਂਦਾ ਹੈ, ਉਸਤਾਦ ਨੂੰ ਦੱਸਣਾ ਪਊਗਾ।
ਓਏ ਰੁਕੋ ਰੁਕੋ, ਓਏ ਕੱਛੂ ਵਾਲੇ,
ਓਏ ਕੀ ਹੋ ਗਿਆ ਕੰਜਰ ਦਿਆ, ਭੱਜਿਆ ਆਉਣਾ?
ਉਹ ਉਸਤਾਦ, ਜਿਹੜੇ ਨੇ ਆਪਾਂ ਨੂੰ ਉਹਦੇ ਕਟਵਾਇਆ ਸੀਗਾ, ਉਹ ਮੇਰੇ ਮਗਰ ਤੁਰਿਆ ਆਉਂਦਾ ਹੈਗਾ।
ਓ ਰੁਕੋ, ਓਏ ਰੁਕੋ।
ਆ ਜਾਂਦੇ, ਕੋਈ ਨਾ, ਕਰਦੇ ਆ ਗੱਲ।
ਉਹ ਤੁਸੀਂ ਉਦੋਂ ਮੇਰੇ ਨਾਲ ਚੰਗੀ ਕੀਤੀ, ਮੈਨੂੰ ਕੱਛੂ ਨਹੀਂ ਫੜ ਕੇ ਭੱਜਿਆ ਤੁਸੀਂ।
ਉਹ ਬਾਈ ਕਿਹੜਾ ਕਛੂ ਯਾਰ, ਤੂੰ ਤਾਂ ਭੱਜ ਗਿਆ ਸਾਨੂੰ ਛੱਡ ਕੇ, ਸਾਡੇ ਬੰਦੇ ਦੇ ਸੱਟ ਮਰਵਾਤੀ, ਖੂੰਡਾ ਮਾਰਿਆ।
ਮੈਂ ਤੁਹਾਡੇ ਹੱਥ ਘਰੇ ਚਾਹ ਤਰਾਈ, ਤੁਸੀਂ ਉੱਡਿਆ ਉਦੋਂ।
ਤੂੰ ਤਾਂ ਤੁਹਾਨੂੰ ਕਹਿ ਕੇ ਕਹਿਣਾ ਤੈਨੂੰ ਕੋਈ ਵੀ ਨਹੀਂ ਕੁਛ ਕਰ ਸਕਦਾ, ਮੈਂ ਖੜਾਂਗਾ, ਤੇ ਮੈਨੂੰ ਖੁੰਡਿਆਂ ਨਾਲ ਕਟਵਾਤਾ ਤੂੰ।
ਚਾ ਤੂੰ ਤਾਂ ਕਹਿੰਦਾ ਸੀ ਪਿੰਡ ਵਾਲੇ ਬੰਦੇ ਕੁਛ ਨਹੀਂ ਕਹਿੰਦੇ, ਤੇ ਪਿੰਡ ਵਾਲੇ ਬੰਦੇ ਮਗਰ ਪੈ ਗਏ ਸਾਡੇ।
ਖੁੰਡਾ ਨਾ ਉਹਨੂੰ ਕੋਈ ਨੀ ਕੁਛ ਕਹਿੰਦਾ ਸੀ। ਓਏ ਉਹੀ ਪੈ ਗਏ ਤੁਹਾਡੇ ਮਗਰ, ਉਹ ਕੁਛ ਨਹੀਂ ਕਹਿੰਦੇ ਤੁਹਾਨੂੰ।
ਉਹ ਬੁੜਾ ਜੀ ਨਹੀਂ ਲੋਟ ਆਇਆ ਸਾਥੋਂ ਤਾਂ।
ਕਹਿੰਦੇ ਕਿਉਂ ਨਹੀਂ ਯਾਰ, ਸਾਡੇ ਬੰਦੇ ਦਾ ਆਹ ਦੇਖ ਇੱਧਰ ਨਹੁੰ ਲਾਤਾ ਯਾਰ ਕੁੰਡਾ
ਆਹ ਦੇਖ ਹੀ।
ਮੈਂ ਕਿਹੜਾ ਮੁੱਕਰ ਅੱਜ, ਮੈਂ ਉਹਨੂੰ ਪੈਸੇ ਦੇਣੇ ਸੀਗੇ, ਤੁਸੀਂ ਕੱਛੂ ਨਹੀਂ ਫੜ ਕੇ ਦਿੱਤਾ ਮੈਨੂੰ।
ਮਾਰ ਕੇ। ਕਿਹੜੇ ਪੈਸੇ ਦੇਣੇ ਸੀ ਭਰਾਵਾ, ਤੂੰ ਤਾਂ ਆਇਆ ਹੀ ਨਹੀਂ ਮੁੜ ਕੇ, ਅਸੀਂ ਤਾਂ ਭੁੱਖੇ ਉੱਥੇ ਹੀ ਮਰੀ ਗਏ ਫਿਰ।
ਤਾਂ ਮੈਨੂੰ ਹੁਣ ਕੱਛੂ ਫੜ ਕੇ ਦਿਓ ਫਿਰ ਤੁਸੀਂ।
ਕੱਛੂ ਕੁੱਛੂ ਤਾਂ ਨਹੀਂ, ਅੱਜ ਤਾਂ ਨਹੀਂ ਦੇਖ ਫੜਿਆ ਜਾਣਾ, ਫੇਰ ਦੇ ਦਾਂਗੇ ਕਦੇ ਫੜ ਕੇ ਤੈਨੂੰ।
ਅੱਜ ਫੜ ਲਵਾਂ, ਤੁਹਾਨੂੰ ਪੈਸੇ ਗੂਗਲ ਪੇ ਕਰ ਦੂੰਗਾ।
ਇਹ ਉਸਤਾਦ ਇਹ ਕੀ ਗੂਗਲ ਧੂਫ ਜੀ ਕਹੀ ਜਾਂਦਾ।
ਕੀ ਕੀ ਕਹਿੰਦਾ
ਉਹ ਮੈਂ ਪੈਸੇ ਤੁਹਾਡੇ ਖਾਤੇ 'ਚ ਪਾ ਦੂੰ, ਮੈਨੂੰ ਕੱਛੂ ਫੜ ਕੇ ਦੇ ਦਿਓ ਤੁਸੀਂ।
ਪਤਾ ਨਹੀਂ ਕੀ ਕਹੀ ਜਾਂਦਾ। ਦੇਖ ਸਾਨੂੰ ਖਾਤੇ ਖੂਤੇ ਦਾ ਨਹੀਂ ਪਤਾ, ਨਾ ਸਾਡਾ ਕੋਈ ਖਾਤਾ ਚੱਲਦਾਗਾ, ਖਾਤਾ ਤਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਕੀ ਆ, ਪਰ ਅਸੀਂ ਅੱਜ ਨਹੀਂ ਫੜ ਕੇ ਦੇ ਸਕਦੇ ਕੱਛੂ, ਫੇਰ ਦੇ ਦਾਂਗੇ ਕਦੇ।
ਮੈਂ ਤੁਹਾਨੂੰ ਪੈਸੇ ਦੇ ਦੂੰ, ਐ ਨਾ ਕਰੋ, ਕੱਛੂ ਫੜ ਕੇ ਦਿਓ, ਮੇਰੇ ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ ਆ।
ਨਾ ਨਾ, ਸਾਡਾ ਬੰਦਾ ਅੱਜ ਤਾਂ ਯਾਰ ਰੋਟੀ ਲੈਣ ਜਾਂਦਾ ਪਿੰਡ ਚੋਂ।
ਰੋਟੀ ਉਹਨੂੰ ਮੈਂ ਖਵਾ ਦੂੰ, ਮੈਨੂੰ ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ, ਉਹਨੂੰ ਕੱਛੂ ਚਾਹੀਦਾ।
ਨਹੀਂ ਯਾਰ, ਹੁਣ ਕਿਵੇਂ ਕਰੀਏ ਫਿਰ?
ਉਸਤਾਦ, ਇਹਦੇ ਤੇ ਮੈਂ ਤਾਂ ਯਕੀਨ ਨਹੀਂ ਕਰਦਾ।
ਮੈਂ ਫਿਰ ਐਂ ਕਰਦਾ, ਮੈਂ ਉਹਨੇ ਦੇਖ ਲੈਣਾ ਬਹਾਨੇ ਨਾਲ ਇੱਥੇ ਹੀ ਬਹਿ ਜਾਨਾ ਗਾ, ਤੂੰ ਰੋਟੀ ਲੈ ਕੇ ਆ ਪਿੰਡ ਚੋਂ, ਦੇ ਦਾਂਗੇ ਕੋਈ ਗੱਲ ਨਹੀਂ ਫੜ
ਇਹ
ਚਲੋ ਫਿਰ ਮੈਨੂੰ ਕੱਛੂ ਫੜ ਕੇ ਦਿਓ ਤੁਸੀਂ।
ਕੇ। ਮੈਂ ਦਿਨਾ ਫੜ ਕੇ, ਸਾਡੇ ਬੰਦੇ ਨੂੰ ਜਾਣ ਦੇ ਪਿੰਡ ਚੋਂ ਯਾਰ, ਮਾੜੀ ਮੋਟੀ ਕੋਈ ਮੰਗ ਲਿਆਊਗਾ ਰੋਟੀ ਪਾਣੀ।
ਬੈਠੋ ਫਿਰ ਇੱਥੇ। ਚਾਲੇ ਮੰਗ ਲਾਂ, ਤੂੰ ਕੱਛੂ ਫੜ ਕੇ ਦੇ ਫਿਰ ਮੈਨੂੰ।
ਮੈਂ ਦਿਨਾ ਫੜ ਕੇ ਕੱਛੂ।
ਉਸਤਾਦ ਇਹ ਕਹਿੰਦਾ ਰੋਟੀ ਮੈਂ ਖਵਾ ਦਿੰਦਾ, ਇਹਦੇ ਨਾਲ ਹੀ ਨਾ ਵਗ ਜਾਵਾਂ।
ਓਏ ਕਿਹੜੇ ਫੁਲਕੇ ਖਵਾਊਗਾ ਕੰਜਰ ਦਿਆ, ਉਹਦੇ ਭੁੱਖੇ ਮਾਰਤੇ ਨੇ। ਮੈਂ ਬਹਿਣਾ ਬਹਾਨੇ ਨਾਲ ਟਲ ਜੂਗਾ ਇਹ, ਤੂੰ ਜਾ।
ਠੀਕ ਆ ਉਸਤਾਦ, ਫਿਰ ਮੈਂ ਚੱਲਿਆ।
ਹਾਂ, ਤੂੰ ਇਹ ਲੈ ਕੇ ਆਉਂਦਾ ਰੋਟੀ, ਉਹਨੇ ਮੈਂ ਬੈਠਾ ਇੱਥੇ।
ਚਾਲੇ ਜਾਂਦਾ, ਤੂੰ ਮੈਨੂੰ ਕੱਛੂ ਫੜ ਕੇ ਦੇ ਫਿਰ।
ਐ ਕਰੀ ਤੂੰ ਆ ਜੀ ਫਿਰ, ਉਹਦੇ ਵਾਲੀ ਨਾ ਕਰੀ ਸਾਡੇ ਨਾਲ।
ਮੈਂ ਬੱਸ ਨੋਟ ਕਰ ਚਾਹ ਲੈ ਕੇ ਆ ਗਿਆ, ਮੈਂ ਚਾਹ ਤਰਾ ਰੱਖੀ ਆ ਘਰੇ ਤੁਹਾਡੇ ਹੱਥ, ਤੂੰ ਕੱਛੂ ਫੜ ਕੇ ਦੇ ਮੈਨੂੰ।
ਠੀਕ ਆ, ਠੀਕ ਆ।
ਆਹ ਗਲੀ 'ਚ ਦੇਖ ਲੈਨੇ ਆ ਜੇ ਕੋਈ ਰੋਟੀ ਦੇ ਦੇ। ਇੱਕ ਤਾਂ ਗੋਡਾ ਅੜ ਜਾਂਦਾਗਾ ਤੇ ਇੱਕ ਉਸਤਾਦ ਕਹਿੰਦਾ ਮੈਨੂੰ ਰੋਟੀ ਲਿਆ ਕੇ ਦੇ। ਆਹ ਘਰ ਵਾਲਿਆਂ ਦੇ ਪੁੱਛ ਲਈਏ ਜੇ ਰੋਟੀ ਮਿਲ ਜੇ। ਇੱਕ ਤਾਂ ਗਰਮੀ ਵਾਲੀ ਆ, ਉਸਤਾਦ ਆਪ ਤਾਂ ਠੰਡੇ ਪਾਣੀ ਕੋਲੇ ਬੈਠਾਗਾ।
ਕਿਹੜਾ ਆ ਗਿਆ ਸਿਖਰ ਦੁਪਹਿਰੇ ਭੈਣ ਚੋ? ਆ ਗਿਆ। ਕਿਹੜਾ ਆ ਗਿਆ ਸਿਖਰ ਦੁਪਹਿਰੇ? ਕਿਹੜਾ ਓਏ?
ਸਰਦਾਰ ਜੀ, ਦੋ ਰੋਟੀਆਂ ਖਵਾ ਦੇ।
ਹਾਂਜੀ, ਮੈਂ ਤਾਂ ਰੋਟੀ ਆਪ ਭੁੱਖਾ ਮਰੀ ਜਾਂਦਾ, ਮੇਰੇ ਤਾਂ ਆਪ ਦੀ ਬਹੂ ਬਾਗੀ।
ਸਰਦਾਰ ਜੀ, ਐਂ ਕੋ ਝੇਡਾਂ ਕਰਦੇ ਹੁਣ।
ਤੇ ਮੀਟ ਕਰ ਲੈਨੇ, ਮੀਟ ਖਾ ਲੈ।
ਮੀਟ ਖਵਾ ਦੇ, ਲਿਆਓ ਇਹ ਡੋਲੂ ਭਰ ਕੇ ਲਿਆ ਦੇ ਨਾਲੇ ਮੇਰਾ ਉਸਤਾਦ।
ਆ ਕੇ ਕਿਹੜੀ KFC ਨਾ ਆਰਡਰ ਕਰਦਾ ਤੈਨੂੰ ਮੈਂ।
ਉਸਤਾਦ ਝੇਡਾਂ ਕਿਉਂ ਕਰਦਾ?
ਸਾਡੇ ਇੱਕ ਬਿੱਲਾ ਉਹ ਫੜ ਲੋ।
ਬਿੱਲਾ?
ਹਾਂ, ਸਾਡਾ ਦੁੱਧ ਡੋਲ ਜਾਂਦਾ ਹਰ ਰੋਜ਼।
ਉਹ ਮੇਰਾ ਤਾਂ ਗੋਡਾ ਅੜ ਜਾਂਦਾ, ਮੈਂ ਉਸਤਾਦ ਨੂੰ ਲਿਆਉਣਾ ਸੱਦ ਕੇ।
ਉਹ ਮੈਨੂੰ ਵੀ ਪਤਾ ਲੱਗ ਗਿਆ ਤੂੰ ਕਿਹੜਾ ਫੜੇਗਾ। ਹਾਂ, ਫੜ ਕੇ ਲਿਆ ਸੱਦ ਕੇ ਭੱਜ ਕੇ,
ਮੇਰਾ ਉਸਤਾਦ ਨੂੰ ਲਿਆਉਣਾ ਫੜ ਕੇ, ਉਹ ਤਾਂ ਉਹਦੀ ਐ ਫੜ ਲੂਗਾ।
ਜਾਂ ਭੱਜ ਕੇ ਲਿਆ, ਮੈਨੂੰ ਪਤਾ ਲੱਗ ਗਿਆ ਤੇ ਇੱਥੋਂ ਤਾਂ ਕਿਹੜਾ ਫੜਿਆ ਜਾਊਗਾ।
ਚੱਲ ਮੈਂ ਫੜਦਾ।
ਆ ਦੇ, ਆ ਆ ਦੇ ਲਿਆ।
ਉਹ ਗੋਡਾ ਅੜ ਗਿਆ ਉਸਤਾਦ।
ਹਾਂ, ਉਹ ਤੂੰ ਭੱਜ ਕੇ ਸੱਦ ਕੇ ਲਿਆ, ਜਾ ਭੱਜ ਜਾ, ਛੇਤੀ ਆ ਜੀ, ਮੈਂ ਘਰੀ ਬੈਠਾ।
ਉਹ ਮੈਂ ਹੁਣੀ ਗਿਆ ਉਸਤਾਦ, ਆ ਗਿਆ ਉਸਤਾਦ।
ਕੰਜਰ ਦੇ ਨੂੰ ਕਿੰਨਾ ਟਾਈਮ ਹੋ ਗਿਆ ਭੇਜੇ ਨੂੰ, ਆਇਆ ਨਹੀਂ ਹਜੇ ਤੱਕ, ਪਤਾ ਨਹੀਂ ਕਿੱਧਰ ਗਿਆਗਾ।
ਅੱਜ ਤਾਂ ਉਸਤਾਦ ਖੁਸ਼ ਹੋ ਜੂ ਮੀਟ ਦਾ ਨਾਂ ਸੁਣ ਕੇ। ਅੱਜ ਤਾਂ ਉਸਤਾਦ ਨੂੰ ਖੁਸ਼ ਕਰ ਦੇਣਾ।
ਆਹ ਉਹਦਾ ਕੰਜਰ ਦਾ ਲਾਂਗੜਾ ਜਿਹਾ। ਓਏ ਕਿੱਧਰ ਫਿਰਦਾ? 2 ਘੰਟੇ ਹੋ ਗਏ, ਆਇਆ ਨਹੀਂ, ਇੰਨਾ ਟਾਈਮ ਕਿੱਥੇ ਲਾਤਾ?
ਉਹ ਉਸਤਾਦ, ਅੱਜ ਤਾਂ ਤੂੰ ਖੁਸ਼ ਹੋ ਜਾਏਗਾ ਮੇਰੀ ਗੱਲ ਸੁਣ ਕੇ।
ਕੀ ਹੋ ਗਿਆ, ਕੀ ਦੱਸ ਫਿਰ।
ਉੱਥੇ ਇੱਕ ਆਪਣੇ ਵਰਗੀ ਆ ਬਾਈ ਆ,
ਆਪਣੇ ਵਰਗਾ ਕਿਵੇਂ? ਮਾਤਾ ਕੱਛੂ ਫੜਨ ਵਾਲਾ ਮਿਲ ਗਿਆ।
ਉਹਦੀ ਬਹੂ ਭੱਜ ਗਈ ਤੇ
ਫੇਰ ਆਪਾਂ ਕਿੱਥੋਂ ਲਿਆ ਕੇ ਦੇ ਦਈਏ?
ਉਹ ਦੁਖੀ ਬੈਠਾ ਹੈਗਾ। ਉਹ ਤੋਂ ਮੈਂ ਰੋਟੀਆਂ ਮੰਗੀਆਂ, ਉਹ ਕਹਿੰਦਾ ਰੋਟੀਆਂ ਤਾਂ ਹੈ ਨਹੀਂ, ਮੈਂ ਮੀਟ ਖਵਾ ਦਿੰਦਾ।
ਮੀਟ ਇਹੋ ਜਿਹਾ ਖਵਾਊਗਾ, ਬੰਨ ਲੂਗਾ ਕੰਜਰ ਦਿਆ ਤੈਨੂੰ ਉੱਥੇ। ਐ ਨਾ ਯਕੀਨ ਕਰਿਆ ਕਰ ਕਿਸੇ ਤੇ।
ਨਹੀਂ ਉਸਤਾਦ, ਉਹ ਭਲਾ ਮਾਨਸ ਲੱਗਿਆ ਮੈਨੂੰ ਉਹ।
ਭਲਾ ਮਾਨਸ ਤੈਨੂੰ ਰੋਟੀ ਲੈਣ ਭੇਜਿਆ ਸੀ ਕੰਜਰ ਦਿਆ, ਤੂੰ ਲਿਆਈ ਨਹੀਂ ਰੋਟੀ।
ਉਹ ਉਸਤਾਦ, ਤੂੰ ਮੀਟ ਖਵਾਉਂ ਤੈਨੂੰ, ਚੱਲ ਤਾਂ ਸਹੀ।
ਓਏ ਤੂੰ ਐ ਨਾ ਯਕੀਨ ਕਰਿਆ ਕਰ ਕਿਸੇ ਤੇ ਕੰਜਰ ਦਿਆ, ਤੇਰੇ ਗੋਡੇ ਨੂੰ ਗਲੀਸ ਕਰ ਦੂਗਾ ਕੋਈ ਬੰਨ ਕੇ ਘਰੇ।
ਉਸਤਾਦ ਆ ਜਾ, ਆਪਾਂ ਮੀਟ ਖਾਵਾਂਗੇ ਅੱਜ।
ਚੱਲ ਦੇਖਦੇ ਆ ਫਿਰ, ਅੱਜ ਮੈਂ ਫੇਰ ਵੀ ਭੱਜੂਗਾ, ਅੱਜ ਤੈਨੂੰ ਪਹਿਲਾਂ ਦੱਸਤਾ।
ਉਸਤਾਦ, ਹੁਣ ਨਹੀਂ ਭੱਜਣਾ ਪੈਂਦਾ ਤੈਨੂੰ।
ਜੇ ਪੈਣ ਲੱਗੀਆਂ ਮੈਂ ਭੱਜੂਗਾ, ਤੂੰ ਦੂਸਰੀ ਲੱਤ ਤੜਾ ਲਈ ਚਾਹੇ ਆਪਦੀ।
ਉਸਤਾਦ, ਨਹੀਂ ਪੈਂਦੀਆਂ।
ਚੱਲ ਦੇਖਦੇ ਆ ਕਿਹੜਾ ਫਿਰ, ਕਾਹਦਾ ਮੀਟ ਕਹਿੰਦਾ ਸੀ, ਬਣਾ ਰੱਖਿਆ ਮੀਟ?
ਨਹੀਂ ਉਸਤਾਦ, ਉਹ ਬਿੱਲਾ ਫੜਨਾ ਆਪਾਂ ਉਹਨਾਂ ਦੇ ਘਰੇ, ਬਿੱਲਾ ਫੜਨਾ।
ਹੋਰ ਕੀ ਆ? ਬਿੱਲਾ ਫੜਨਾ? ਬਿੱਲਾ ਹੈਗਾ ਗਾ?
ਉਹ ਕਹਿੰਦਾ ਸਾਡਾ ਦੁੱਧ ਡੋਲ ਜਾਂਦਾਗਾ।
ਕੋਈ ਗੱਲ ਨਹੀਂ, ਫਿਰ ਆ ਜਾ, ਦੇਖ ਲੈਨੇ ਆ ਕਿਹੜਾ ਦੁੱਧ ਡੋਲਣ ਵਾਲਾ। ਬਿੱਲੇ ਹੀ ਫੜਿਆ ਹੁਣ ਤੱਕ। ਕੀ ਹੋ ਗਿਆ ਜੇ ਕੱਛੂ ਨਹੀਂ ਮਿਲਿਆ, ਬਿੱਲਾ ਤਾਂ ਫੜ ਲਾਂਗੇ।
ਅੱਜ ਤਾਂ ਉਸਤਾਦ ਵਿਆਹ ਵਰਗਾ ਚਾਅ ਚੜ ਗਿਆ, ਮੀਟ ਖਾਵਾਂਗੇ ਬਿੱਲੇ ਦਾ।
ਚਾ ਤਾਂ ਠੀਕ ਆ, ਤੂੰ ਜਦੋਂ ਐ ਲੱਤ ਕਰਕੇ ਤੁਰਦਾ, ਬਿੱਲਾ ਤੇਰੇ ਇੱਥੋਂ ਦੀ ਟੱਪਦਾ ਗਾ ਆਈ ਵਾਰੀ। ਮਾਰੀ ਡਾਂਗ ਕੰਜਰ ਦਿਆ, ਮਾਰਦੀ ਜੇ ਖਾਣਾ ਤਾਂ ਮੀਟ।
ਹਾਂ ਉਸਤਾਦ, ਅੱਜ ਮੈਂ ਬੋਰੀ ਚ ਪਾਉਂਗਾ।
ਹਾਂ ਚੱਲਦੇ ਆ, ਆ ਜਾ, ਦੇਖਦੇ ਆ ਫਿਰ। ਓਏ ਕਿੰਨੀ ਕੁ ਦੂਰ ਆ ਯਾਰ ਘਰ ਹਜੇ?
ਉਸਤਾਦ ਆ ਗਿਆ, ਆ ਰਿਹਾ।
ਆ ਘਰ?
ਇਹ ਨਹੀਂ ਉਸਤਾਦ, ਇਹ ਤੂੰ ਅਗਲੇ ਵਾਲਾ।
ਅਗਲਾ ਘਰ?
ਹਾਂਜੀ।
ਬੁੜਾ ਬੜਾ ਤਾਂ ਨਹੀਂ ਹੈਗਾ ਕੋਈ ਉਹਨਾਂ?
ਨਹੀਂ ਉਸਤਾਦ, ਤੂੰ ਡਰਦਾ ਕਿਉਂ ਅੱਜ?
ਚੱਲ ਫਿਰ ਤੂੰ ਲੱਗ ਮੂਹਰੇ,
ਉਸਤਾਦ, ਮੈਂ ਲੱਗ ਜਾਨਾ।
ਤੂੰ ਬੋਲ ਮਾਰ ਕੇ।
ਸਰਦਾਰ ਜੀ।
ਕੁੱਤਾ ਕਾਤਾ ਤਾਂ ਨਹੀਂ ਹੈਗਾ ਕੋਈ?
ਨਹੀਂ ਉਸਤਾਦ, ਕੁੱਤਾ ਕੋਈ ਨਹੀਂ, ਮੈਂ ਆ ਕੇ ਗਿਆ ਪਹਿਲਾਂ।
ਹਾਂ ਤੈਨੂੰ ਕੁੱਤੇ ਨੇ ਕੁਛ ਕਿਹਾ ਨਹੀਂ?
ਲੱਗਦਾ ਆ ਗਏ ਮੈਨੂੰ ਲੱਗਦਾ।
ਤੂੰ ਕੁੱਤਿਆਂ ਵਰਗਾ ਹੀ ਆ ਨਾ ਬੰਦਾ।
ਆ ਗਏ ਹੋ? ਤੁਸੀਂ ਬੜਾ ਟਾਈਮ ਲਾਤਾ, ਇੰਨਾ ਟਾਈਮ।
ਉਹ ਉਸਤਾਦ ਡਰ ਗਿਆ ਸੀਗਾ।
ਕਿੱਥੇ ਜੇ ਆ ਬਈ ਬਿੱਲਾ?
ਆ ਜਾਓ। ਆ ਕਿਤੇ ਗੱਟਿਆਂ ਕੋਲੇ ਬੈਠਾ ਹੁੰਦਾ, ਕਦੇ ਤੂੜੀ ਚ ਵਗ ਜਾਂਦਾ ਆ, ਦੁੱਧ ਡੋਲ ਜਾਂਦਾ, ਸਾਰਾ ਖਰਾਬ ਕਰ ਜਾਂਦਾ। ਫੜ ਲਓ।
ਹੈਗਾ ਵੀ ਆ ਕਿਤੇ? ਮਜ਼ਾਕ ਤਾਂ ਨਹੀਂ ਕਰੀ ਜਾਂਦਾ?
ਹੈਗਾ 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 ਹੈਗਾ। ਤੰਗ ਬਹੁਤ ਕਰ ਰੱਖਿਆ।
ਗਰਮੀ ਵਾਲੀ ਆ ਯਾਰ।
ਪਾਣੀ ਪੀਓਗੇ?
ਪਾਣੀ ਪਿਆ ਦੇ।
ਪਾਣੀ ਪਿਆ ਦੇ ਆ, ਬਾਹਲਾ ਪੁੰਨ ਲੱਗੇ।
ਚੱਲ ਮੈਂ ਪਾਣੀ ਲਿਆਉਣਾ ਹੁੰਦੇ, ਤੁਸੀਂ ਦੇਖੋ। ਆਹ ਤੂੜੀ ਤੇ ਕਿਤੇ ਗੱਟਾ ਹੁੰਦਾ ਇਹ। ਉਹ ਦੇਖੋ ਤਾਂ ਚੜਿਆ, ਉਹ ਦੇਖੋ, ਉਹ ਤਾਂ ਚੜਿਆ ਹੋਇਆ।
ਓਏ ਮੈਂ ਇੱਧਰ ਦੇਖ,
ਉਸਤਾਦ, ਲੱਗਦਾ ਤਾਂ ਹੈ।
ਮੈਂ ਪਾਣੀ ਲਿਆਉਣਾ।
ਦੇਖ ਇੱਧਰ ਤੂੰ। ਓਏ ਡਰਾਈ ਜਾਣਾ ਯਾਰ।
ਉਸਤਾਦ, ਤੂੰ ਡਰੀ ਜਾਂਦਾ। ਉਸਤਾਦ, ਤੂੰ ਡਰੀ ਜਾਂਦਾ।
ਮੈਂ ਕਿਹਾ ਕਿਤੇ ਆ ਗਿਆ ਇੱਧਰ। ਇੱਧਰ ਤਾਂ ਦੇਖਦਾ ਨਹੀਂ ਕਿਤੇ।
ਇਹ ਨਹੀਂ, ਮੈਨੂੰ ਤਾਂ ਲੱਗਦਾ ਝੇਡਾਂ ਕਰਦਾ।
ਉਸਤਾਦ, ਉਹ ਗੱਟਿਆਂ ਕੋਲੇ ਕਹਿੰਦਾ ਸੀ, ਉੱਥੇ ਦੇਖ ਲੈਂਦੇ ਆ।
ਕਿਹੜੇ ਗੱਟਿਆਂ ਕੋਲ?
ਉਸਤਾਦ, ਆਹੀ ਗੱਟੇ ਆ ਇਹਨਾਂ ਦੇ।
ਰਾਮ ਮਾਰ ਕੇ ਮਾਰ ਕੇ ਉਹਦੀ ਮਾਰੀ ਵਿੱਚ, ਨਹੀਂ ਤਾਂ ਉਹ ਫੜ ਲੂ ਆਪੂ, ਅੱਧਾ ਮੀਟ ਮੈਨੂੰ ਦਿਓ।
ਉਸਤਾਦ, ਉਹਨੂੰ ਪਤਾ ਨਾ ਲੱਗੇ, ਗਾਇਬ ਕਰ ਦਿਆਂਗੇ ਆਪਾਂ।
ਮਿਲ ਗਿਆ, ਮਿਲ ਗਿਆ ਕੰਜਰ ਦਿਆ, ਇੱਧਰ ਆ ਛੇਤੀ।
ਉਸਤਾਦ, ਆ ਬੈਠੇ।
ਬਲੂੰਗੜਾ ਕੰਜਰ ਦਿਆ, ਬਲੂੰਗੜਾ ਬੈਠਾ, ਬਲੂੰਗੜਾ ਬੈਠਾ, ਦੋ ਬਲੂੰਗੜੇ ਬੈਠੇ।
ਉਸਤਾਦ,
ਆ ਗਿਆ, ਇੱਧਰ ਆ ਗਿਆ, ਇੱਧਰ ਆਊਗਾ।
ਉਸਤਾਦ, ਇਹ ਛੋਟੇ ਆ, ਇਹਨਾਂ ਦਾ ਪਾਪ ਨਹੀਂ ਲੱਗੂ ਆਪਾਂ ਨੂੰ।
ਕੰਜਰ ਦਿਆ, ਇੱਧਰ ਵੜ, ਹੱਥ ਪਾ ਵਿੱਚ, ਹੱਥ।
ਉਸਤਾਦ, ਇਹਦਾ ਪਾਪ ਤਾਂ ਨਹੀਂ ਲੱਗੇਗਾ ਆਪਾਂ ਨੂੰ?
ਪਾਪ ਕੰਜਰ ਦਿਆ ਕਾਹਦਾ? ਪਹਿਲਾਂ ਕਿਹੜਾ ਤੂੰ ਪਾਪ ਕੀਤਾ ਕੋਈ? ਪਹਿਲਾਂ ਵੀ ਤਾਂ ਤੇਰੀ ਲੱਤ ਟੁੱਟੀ ਆ, ਕੁਛ ਨਹੀਂ ਹੁੰਦਾ। ਫੜ ਲਾ, ਹੱਥ ਪਾ ਕੇ। ਬਿੱਲਾ ਨੌਂਦਰਾ ਮਾਰ ਜੂ ਕੰਜਰ ਦਿਆ, ਵਿੱਚ ਮੂੰਹ ਪਾਈ ਜਾਂਦਾ। ਕਿੱਧਰ ਗਏ?
ਉਸਤਾਦ।
ਉਧਰ ਵੜ ਗਏ, ਉਧਰ ਵੜ ਗਏ ਕੰਜਰ ਦਿਆ।
ਉਸਤਾਦ, ਆਪਾਂ ਐਂ ਕਰਦੇ ਆਂ, ਬੋਰੀਆਂ ਹੀ ਚੱਕ ਕੇ ਪਰਾਂ ਸਿੱਟ ਦਿੰਨੇ ਆ।
ਬੋਰੀਆਂ ਨਹੀਂ, ਤੂੰ ਇੱਥੋਂ ਦੀ ਡੰਡਾ ਮਾਰ, ਡੰਡਾ ਇੱਥੋਂ। ਇੱਥੇ ਵੜ।
ਲੈ ਮੈਂ ਮਾਰਦਾ ਉਸਤਾਦ ਡੰਡਾ, ਤੁਸੀਂ ਇੱਧਰ ਦੀ ਫੜੋ।
ਬੈਠੇ ਸੀ ਯਾਰ ਇੱਥੇ, ਦੇਖੇ ਸੀ ਤੂੰ?
ਉਸਤਾਦ, ਦੇਖ ਲਏ ਮੈਂ, ਇੱਥੇ ਦੋ ਬੈਠੇ ਸੀਗੇ।
ਬਾਹਰ ਕੱਢਦੇ ਆ ਕੰਜਰ ਦਿਆ, ਕੀ ਕਰੀਏ ਹੁਣ? ਤੂੰ ਤਾਂ ਉਹੀ ਟਪਾ ਤੇ ਆਖਿਆ ਸੀ ਹੱਥ ਪਾ ਲਾ।
ਉਸਤਾਦ, ਮੇਰਾ ਗੋਡਾ ਅੜ ਜਾਂਦਾ ਹੈ।
ਮੇਰਾ ਗੋਡਾ ਮੂਹਰੇ ਹੀ ਰਹਿੰਦਾ, ਮੈਨੂੰ ਪਹਿਲਾਂ ਤੇਰੇ ਗੋਡੇ ਦਾ ਇਲਾਜ ਕਰਨਾ ਪਊਗਾ।
ਉਸਤਾਦ, ਆਇਓਡੈਕਸ ਲਿਆ ਕੇ ਦੇ ਦੇ, ਮੈਂ ਮਲ ਲੂੰ ਤੇ।
ਆਇਓਡੈਕਸ ਤਾਂ ਕੰਜਰ ਦਿਆ ਕੱਢਤੀ ਤੂੰ ਸਾਰੀ ਪਹਿਲਾਂ, ਤਾਈਓ ਤਾਂ ਗੋਡਾ ਖੜਕਣ ਲੱਗਿਆ ਤੇ।
ਉਸਤਾਦ, ਤੂੰ ਝੇਡਾਂ ਬਾਹਲੀਆਂ ਕਰਦਾ ਯਾਰ।
ਇੱਥੇ ਦੇਖ।
ਆਹ ਕੀ ਕੁਸਰ ਕੁਸਰ ਕਰੀ ਜਾਂਦੇ ਆ? ਫੜਿਆ ਤਾਂ ਹੋਣਾ ਹੀ ਨਹੀਂ ਮੈਨੂੰ ਤਾਂ ਲੱਗਦਾ। ਆਹ ਕੁਸਰ ਕੁਸਰ ਕਰੀ ਜਾਂਦੇ ਆ।
ਉਸਤਾਦ, ਉਹ ਪਾਣੀ ਲੈਣ ਗਿਆ ਥਾ, ਪਾਣੀ ਲੈਣ ਹੀ ਨਹੀਂ ਆਇਆ।
ਉਹ ਅੰਦਰ ਹੀ ਬਹਿ ਗਿਆ ਹੋਊਗਾ, ਡਰਦਾ ਮੈਨੂੰ ਤਾਂ ਲੱਗਦਾ ਬਿੱਲੇ ਤੋਂ। ਕਿਵੇਂ ਕਰੀਏ, ਕਿੱਥੋਂ ਕੱਢੀਏ ਹੁਣ ਇਹਨਾਂ ਨੂੰ?
ਉਸਤਾਦ, ਬੋਰੀਆਂ ਲਾਹ ਦਿੰਨੇ ਆ, ਉਹ ਬਾਈ ਨੂੰ ਬੁਲਾਵਾਂ ਮੈਂ?
ਪੁੱਛ ਲਾ, ਕਹਿੰਦੇ ਬੋਰੀਆਂ ਇੱਧਰ ਕਰ ਲਈਏ, ਉਹਨੂੰ ਪੁੱਛ।
ਓ ਭਾਈ ਸਾਹਿਬ।
ਓ।
ਇਹ ਬੋਰੀਆਂ ਪਾਸੇ ਕਰ ਦਈਏ?
ਬਿੱਲਾ ਤਾਂ ਮਿਲ ਗਿਆ, ਇੱਥੇ ਵੜੇ ਬੈਠੇ ਆ ਦੋ।
ਹਾਂ, ਕਰ ਲੋ ਫਿਰ।
ਬੋਰੀਆਂ ਪਰਾਂ ਕਰ।
ਔਰ ਦੁੱਧ ਡੋਲ੍ਹ ਦਿੰਦੇ ਯਾਰ, ਕਰ ਲੋ।
ਫੜ ਇੱਧਰ ਆ ਜਾ।
ਬਾਈ, ਤੂੰ ਲਵਾ ਹੱਥ, ਮੇਰਾ ਗੋਡਾ ਅੜ ਜਾਂਦਾ।
ਚੱਕੋ ਯਾਰ, ਮੈਂ ਤਾਂ ਆਪ ਥੱਕਿਆ ਪਿਆ।
ਉਹ ਤੂੰ
ਖੇਤ ਜਾਣਾ ਮੈਂ, ਛੇਤੀ ਕੰਮ ਕਰੋ।
ਉਹ ਫੇਰ ਤਾਂ ਤੂੰ ਹਿੱਸਾ ਮੰਗ ਲੇਗਾ ਉਹਦੀ।
ਉਹ ਛੇਤੀ ਕਰੋ, ਮੈਂ ਤਾਂ ਆਪਦੀ ਬਹੂ ਉੱਡ ਗਈ ਯਾਰ।
ਉਹ ਫੇਰ ਤੂੰ ਹਿੱਸਾ ਮੰਗ ਲੇਗਾ ਉਹਦੀ।
ਛੇਤੀ ਕਰੋ ਯਾਰ, ਮੈਂ ਖੇਤ ਜਾਣਾ। ਚੱਲ।
ਉਸਤਾਦ ਖੜ ਜਾ, ਖੜ ਜਾ, ਮੈਂ ਗੱਟਾ ਲਿਆਵਾਂ ਉਸਤਾਦ, ਗੱਟਾ ਲਿਆ। ਆ ਉਸਤਾਦ, ਬਾਗੜੀ ਪਾਟੀ ਆ ਜੀ।
ਛੋਟਾ ਬਾਹਲਾ ਗਾ।
ਉਸਤਾਦ, ਉਸਤਾਦ।
ਕੰਜਰ ਦਿਆ।
ਉਸਤਾਦ, ਇਹਦਾ ਤਾਂ ਮੇਰਾ ਵੀ ਨਹੀਂ ਪੂਰਾ ਆਉਣਾ।
ਦੋ ਨੇ, ਦੂਜਾ ਵੀ ਫੜ ਲੈਨੇ ਆ।
ਚਲੋ ਫੜੋ ਉਸਤਾਦ, ਫੜੋ, ਫੜੋ, ਫੜੋ।
ਛੇਤੀ ਫੜ।
ਖੜ ਦੋ ਉਸਤਾਦ, ਖੜ ਦੋ।
ਉਧਰ ਦੀ ਮਾਰ ਡੰਡਾ ਮਾਰ ਤੂੰ ਉਧਰ ਦੀ। ਇੱਧਰ ਆ ਗਿਆ।
ਉਸਤਾਦ।
ਆ ਬੈਠਾ, ਫੜ ਲੈ ਦੂਜਾ ਵੀ।
ਦੂਜਾ ਵੀ ਫੜ ਲਿਆ ਉਸਤਾਦ, ਚਲੋ ਬਣ ਗਿਆ ਕੰਮ।
ਉਹ ਕਿੱਧਰ ਗਿਆ ਬਾਈ?
ਲੈ ਪਾਣੀ ਪੀ ਲਓ।
ਬਾਈ, ਅਸੀਂ ਤੇਰੇ ਬਿੱਲੇ ਫੜ ਲਏ।
ਇੱਥੇ ਬਲੂੰਗੜੇ ਤੇ ਨਹੀਂ ਫੜੇ?
ਬਲੂੰਗੜੇ, ਬਲੂੰਗੜੇ।
ਲੈ ਪਾਣੀ ਪੀ ਲਓ ਫਿਰ, ਪਾਣੀ ਪੀ ਲਓ।
ਪਾਣੀ, ਪਾਣੀ ਪੀਏਗਾ?
ਪਾਣੀ ਉਸਤਾਦ, ਚੱਲ।
ਪੀ ਲਓ, ਪਾਣੀ
ਚੱਲ।
ਹਾਂ।
ਪੀ ਲਾ, ਪੀ ਲਾ, ਪੀ
ਪੀ ਲਓ ਪਾਣੀ ਤਾਂ ਹੁਣ ਮੈਂ ਲੈ ਆਇਆ, ਗਰਮੀ ਕਿੰਨੀ ਹੈ। ਤੇ ਮੈਂ ਖੇਤ
ਨਹੀਂ ਪੀਂਦਾ, ਮੈਨੂੰ ਤੇ ਨਹੀਂ ਲੱਗੀ, ਤੂੰ ਪੀ ਲਾ।
ਮੈਂ ਖੇਤ ਜਾਣਾ ਤੇ ਛੇਤੀ ਚ ਆਓ। ਤੇ ਮੈਂ ਕੱਲ ਨੂੰ ਆ ਜਾਊਂਗਾ।
ਠੀਕ ਆ, ਕੱਲ ਨੂੰ ਆਵਾਂਗੇ।
ਹਾਂ, ਤੇ ਹੋਰ ਮੈਂ ਦੱਸ
ਭੱਜ ਚੱਲ ਉਸਤਾਦ।
ਜੇ ਹੋਰ ਹੋਇਆ ਤਾਂ ਦੱਸ ਦੀਂ।
ਠੀਕ ਹੈ, ਠੀਕ ਹੈ।
ਉਸਤਾਦ ਭੱਜ ਚੱਲ। ਉਸਤਾਦ, ਮੇਰੇ ਵਾਲੀ ਡਾਂਗ ਵੀ ਰਹਿ ਗਈ।
ਯਾਰ ਲੈ ਜਾ ਯਾਰ, ਕੀ ਲੈ ਗਿਆ। ਹੁਣ ਮੈਂ ਕੱਲ ਨੂੰ ਆ ਜਾਊਂ ਚੰਗਾ, ਜੇ ਹੋਰ ਮੈਂ ਦੱਸ ਦੂੰ। ਹਾਂ, ਮੈਂ ਖੇਤ ਜਾਣਾ ਹੁਣ।
ਉਸਤਾਦ, ਆਪਦੇ ਵਾਲੀ ਡਾਂਗ ਤੋਂ ਫੜ ਲੈ ਉਸਤਾਦ।
ਭੱਜਿਆ ਕੰਜਰ ਦੇ।
ਉਸਤਾਦ।
ਭੱਜਿਆ।
ਉਸਤਾਦ।
ਮੈਨੂੰ ਤਾਂ ਲੱਗਦਾ ਸੀ ਕਿਹੜੇ ਲੰਗੜੇ ਜਿਹੇ ਫੜਨਗੇ, ਫੜ ਹੀ ਲਿਆ ਇਹਦੇ ਐ। ਉਹ ਤਾਂ ਚੱਲ ਠੀਕ ਹੀ ਹੋਇਆ, ਮੈਂ ਕੰਮ ਖਰਾਬ ਕਰਦੇ ਸੀ। ਉਹ ਉੱਥੇ ਬਲੂੰਗੜੇ ਸੀ ਯਾਰ, ਮੈਨੂੰ ਤਾਂ ਲੱਗਦਾ ਬਲੂੰਗੜੇ ਨਹੀਂ ਫੜ ਕੇ ਲੈ ਗਏ। ਦੇਖਦੇ ਆਂ। ਨਾਲੇ ਆ ਕੰਮ ਵਧਾ ਕੇ ਗੱਟੇ ਡੇਗ ਗਏ, ਗੱਟੇ ਤਾਂ ਚੱਕ ਕੇ ਜਾਂਦੇ ਨੇ। ਮੈਨੂੰ ਤਾਂ ਲੱਗਦਾ ਬਲੂੰਗੜੇ ਹੀ ਲੈ ਗਏ ਚੱਕ ਕੇ ਯਾਰ, ਬਲੂੰਗੜੇ ਨਹੀਂ ਹੈਗੇ ਇੱਥੇ ਤਾਂ। ਕਿਹੜਾ ਬਿੱਲਾ ਫੜਿਆ ਮੈਨੂੰ ਤਾਂ ਲੱਗਦਾ ਬਲੂੰਗੜੇ ਲੈ ਗਏ। ਮੈਂ ਹੁਣ ਕੱਲ ਨੂੰ ਆਉਣ ਦੇ ਉਹਨਾਂ ਨੂੰ, ਦੇਖਦਾ, ਪੁੱਛਦਾ। ਮੈਨੂੰ ਤਾਂ ਲੱਗਦਾ ਵਗ ਗਏ। ਓ ਖੜਿਆ।
ਉਸਤਾਦ ਭੱਜ ਲਾ, ਭੱਜ ਲਾ ਉਸਤਾਦ, ਭੱਜ ਲਾ। ਮੈਨੂੰ ਲੱਗਦਾ ਸ਼ਾਇਦ ਉਸਤਾਦ ਨੂੰ ਪਤਾ ਲੱਗ ਗਿਆ।
ਆ ਜਾ, ਆ ਜਾ ਛੇਤੀ। ਆ ਜਾ ਛੇਤੀ ਕੇਰਾਂ ਸ਼ੀਨੂ, ਭੱਜਿਆ। ਉਹ ਕੀ ਹੋ ਗਿਆ ਕੰਜਰ ਦਿਆ?
ਉਸਤਾਦ, ਗੋਡਾ ਅੜ ਗਿਆ, ਗੋਡਾ ਅੜ ਗਿਆ।
ਗੋਡਾ ਤੇਰਾ ਅੜੀ ਜਾਂਦਾ, ਛੇਤੀ ਆ ਜਾ ਕੇਰਾਂ, ਭੱਜਿਆ ਛੇਤੀ। ਆ ਵੀ ਨਾ ਜਾਵੇ ਕਿਤੇ ਬੰਦਾ। ਓਏ ਹੋਏ।
ਉਸਤਾਦ, ਹੁਣ ਤੈਨੂੰ ਕੀ ਹੋ ਗਿਆ?
ਮੇਰਾ ਸਿਰ ਗਰਮ ਹੋ ਗਿਆ।
ਉਸਤਾਦ, ਤੂੰ ਟਿੰਡ ਤਾਂ ਕਢਾ ਰੱਖੀ ਐ, ਤਿਰਛੀਆਂ ਕਿਰਨਾਂ ਤੇਰੇ ਇੱਥੇ ਪੈਂਦੀਆਂ ਨੇ ਸਿਰ ਤੇ।
ਰੇਡੀਏਟਰ ਗਰਮ ਹੋ ਗਿਆ, ਪਾਣੀ ਮਾਰ ਸਿਰ 'ਚ।
ਉਸਤਾਦ, ਪਾਣੀ ਤਾਂ ਹੈ ਨਹੀਂ, ਮੂਤਣਾ ਕਰਦੇ ਉੱਤੇ।
ਚੱਲ ਮੇਰਾ ਸਾਲਾ ਲੰਗੜਾ ਜਿਹਾ, ਚੱਲ ਭੱਜ ਲਾ। ਆ ਜਾ, ਕਿਤੇ ਆ ਨਾ ਜਾਵੇ ਉਹ।
ਆ ਰੋਕ ਲੈ ਇਹਨੂੰ, ਰੋਕ ਬਾਈ, ਖੜੀ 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 ਬਾਈ ਯਾਰ, ਬਾਈ
ਓ ਬਾਈ ਚੜਾ ਲਾ ਯਾਰ।
ਤਾਂ ਸ਼ਕਲ ਨੂੰ ਜ਼ੋਰ ਲਾ, ਤੇ ਤਾਂ ਸ਼ਕਲ ਨੂੰ ਜ਼ੋਰ ਲਾ ਦੇ, ਉਹਨੂੰ ਕਿਵੇਂ ਲੈ ਜਾ?
ਲੈ ਜਾ ਇੱਥੋਂ ਤੱਕ ਯਾਰ। ਓ ਬਾਈ ਲੈ ਜਾ ਯਾਰ।
ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਹੁਣ ਲੈ ਕੇ ਜਾਂਦਾ ਗੱਟ ਦੀ।
ਗੱਟੇ 'ਚ ਕੁਛ ਨਹੀਂ ਹੈਗਾ।
ਭਾਂਡੇ ਭੁੰਡੇ ਤਾਂ ਨੀ ਚੱਕ ਲੈ ਗਏ ਸੀ ਭੈਣ ਦੇ ਯਾਰੋ।
ਨਹੀਂ ਨਹੀਂ, ਭਾਂਡੇ ਨਹੀਂ, ਲੈ ਜਾ ਯਾਰ ਬਾਈ।
ਰਹਿਣ ਦੇ ਬਸ, ਮੈਂ ਇੱਥੇ
ਓ ਬਾਈ ਲੈ ਜਾ ਯਾਰ, ਐ ਕਿਉਂ ਕਰਦਾ ਯਾਰ?
ਲੈ ਜਾ ਯਾਰ ਬਾਈ ਯਾਰ, ਲੈ ਜਾ ਯਾਰ ਬਾਈ ਯਾਰ, ਐਂ ਕਿਉਂ ਕਰਦਾ? ਓ ਉਸਤਾਦ, ਮੈਨੂੰ ਬੈਠਣ ਦੇ।
ਚੱਲ ਚੱਲ ਬੈਠ, ਚੱਲ ਚੱਲ।
ਆ ਲੰਗੜਾ ਦਾ ਭੈਣ ਦਾ ਯਾਰ ਇਹ ਕਰੂ। ਲੱਗਦਾ ਮੇਰੇ ਸਾਲੇ ਟੱਪ ਗਏ ਭੈਣ। ਟੱਕਰਨਗੇ ਤਾਂ ਹੈਗੇ ਕੋਈ ਨਹੀਂ ਪਿੰਡ 'ਚ। ਦੂਜੀ ਲੱਤ ਵੀ ਤੋੜੂ ਲੰਗੜੇ ਦੀ ਮੈਂ। ਦੇ ਉਹਨੂੰ ਗਲੀਸ ਬਾਰ-ਬਾਰ ਕਹਿੰਦਾ ਸੀ ਨਾ ਮੇਰਾ ਅੜਦਾ ਗਾ, ਤੋੜੂ ਉਹਦੀ ਮੈਂ ਲੱਤ ਦੂਜੀ।
ਹਾਂਜੀ, ਆਪਣੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਜਿਹੜੀ ਇਹ ਵੀਡੀਓ ਬਣਾਈ ਆ, ਇਹ ਸਿਰਫ ਮਨੋਰੰਜਨ ਵਾਸਤੇ ਬਣਾਈ ਗਈ ਆ ਤੇ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਬਣਾਈ ਗਈ ਆ ਵੀ ਆਪਾਂ ਕੋਈ ਵੀ ਇਸ ਤਰ੍ਹਾਂ ਦਾ ਪਾਪ ਨਹੀਂ ਕਰਨਾ ਚਾਹੀਦਾ। ਜਿਹੜਾ ਆਪਾਂ ਇਹਦੇ 'ਚ ਜਾਨਵਰ ਦਿਖਾਏ ਹੈਗੇ, ਬਿੱਲੀ ਤੇ ਬਿੱਲੀ ਦੇ ਬਲੂੰਗੜੇ ਦਿਖਾਏ ਆ, ਉਹ ਆਪਣੇ ਪਾਲੇ ਹੋਏ ਹੈਗੇ ਤੇ ਨਾ ਕਿ ਆਪਾਂ ਇਹਨੂੰ ਮਾਰਨਾਗਾ। ਤੇ ਆਪਾਂ ਸਿਰਫ ਇਹ ਮਨੋਰੰਜਨ ਵਾਸਤੇ ਬਣਾਈ ਗਈ ਹੈ ਵੀਡੀਓ। ਤੇ ਆਪਣੀ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ Share ਵੀ ਕਰਿਓ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।